ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ 10 ਗੁਰੂ ਸਾਹਿਬਾਂ ਨੇ ਇਹੋ ਜਿਹੇ ਪੂਰਨੇ ਪਾ ਕੇ ਦਿਖਾਏ ਕਿ ਜਿਸ ਨਾਲ ਆਉਣ ਵਾਲੇ ਸਿੱਖਾਂ ਦੇ ਮਨ ਵਿੱਚ ਕੋਈ ਸ਼ੰਕਾ ਨਾ ਰਹੇ ਕਿ ਅਸੀਂ ਕੋਈ ਮੁਸੀਬਤ ਜਾਂ ਦੁੱਖ ਆਉਣ ਤੇ ਕੀ ਕਰੀਏ। ਗੁਰੂ ਸਾਹਿਬਾਂ ਨੇ ਇੱਕ ਵੀ ਗੱਲ ਛੱਡੀ ਨਹੀਂ ਜਿਸ ਉੱਪਰ ਪੂਰਨਾ ਪਾ ਕੇ ਨਹੀਂ ਦਿਖਾਇਆ। ਕਈ ਮੂਰਖ ਬੰਦੇ ਇਸ ਗੱਲ ਉੱਪਰ ਤਰਕ ਜਾਂ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹਨ ਕਿ ਜੇ 10 ਗੁਰੂ ਸਾਹਿਬਾਂ ਦੇ ਵਿੱਚ ਇੰਨੀ ਸ਼ਕਤੀ ਸੀ ਤਾਂ ਉਹਨਾਂ ਨੂੰ ਇੰਨੀਆਂ ਮੁਸੀਬਤਾਂ ਤੇ ਦੁੱਖ ਕਿਉਂ ਝੇਲਣੇ ਪਏ? ਉਹਨਾਂ ਨੇ ਸ਼ਕਤੀ ਨਾਲ ਉਹਨਾਂ ਮੁਸੀਬਤਾਂ ਤੇ ਦੁੱਖਾਂ ਨੂੰ ਕਿਉਂ ਨਹੀਂ ਖਤਮ ਕੀਤਾ? ਕਈ ਮੂਰਖ ਬੰਦੇ ਇਹ ਕਹਿਣ ਲੱਗ ਜਾਂਦੇ ਹਨ ਕਿ ਗੁਰੂ ਅਰਜਨ ਦੇਵ ਜੀ ਨੂੰ ਵੀ ਤੱਤੀ ਤਵੀ ਤੇ ਬੈਠ ਕੇ ਦੁੱਖ ਝੇਲਣਾ ਪਿਆ, ਕਲਗੀਧਰ ਪਾਤਸ਼ਾਹ ਜੀ ਨੂੰ ਵੀ ਆਪਣੇ ਚਾਰੇ ਪੁੱਤਰ ਸ਼ਹੀਦ ਕਰਵਾਉਣੇ ਪਏ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆਪਣਾ ਸੀਸ ਕਟਵਾਉਣਾ ਪਿਆ। ਇਸ ਤਰ੍ਹਾਂ ਦੀਆਂ ਗੱਲਾਂ ਤਾਂ ਕਈ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਵੀ ਕਰਨ ਲੱਗ ਜਾਂਦੇ ਹਨ। ਦਾਸ ਨੇ ਆਪਣੇ ਕੰਨਾਂ ਦੇ ਨਾਲ ਉਹਨਾਂ ਪ੍ਰਚਾਰਕਾਂ ਤੋਂ ਇਹ ਕਹਿੰਦੇ ਸੁਣਿਆ ਹੈ ਕਿ ਗੁਰੂ ਅਰਜਨ ਦੇਵ ਜੀ ਨੂੰ ਵੀ ਤੱਤੀ ਤਵੀ ਤੇ ਬੈਠ ਕੇ ਬਹੁਤ ਦੁੱਖ ਝੇਲਣਾ ਪਿਆ। ਇਸ ਤਰ੍ਹਾਂ ਦੇ ਪ੍ਰਚਾਰਕਾਂ ਨੂੰ ਸੁਣ ਕੇ ਲੋਕਾਂ ਦੀ ਸ਼ਰਧਾ ਭਾਵਨਾ ਹੀ ਖਤਮ ਹੋ ਜਾਂਦੀ ਹੈ। ਲੋਕਾਂ ਨੂੰ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਹੈ ਕਿ ਜੇ ਸਾਡੇ ਗੁਰੂ ਦੁੱਖਾਂ ਤੋਂ ਨਹੀਂ ਬਚ ਸਕੇ ਤਾਂ ਸਾਨੂੰ ਉਹ ਗੁਰੂ ਕਿੱਥੇ ਦੁੱਖਾਂ ਤੋਂ ਬਚਾ ਸਕਦੇ ਹਨ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਸਾਹਿਬਾਂ ਨੇ ਤਾਂ ਇਹ ਪੂਰਨੇ ਪਾ ਕੇ ਦਿਖਾਏ। ਹੁਣ ਇਸ ਗੱਲ ਨੂੰ ਬਰੀਕੀ ਨਾਲ ਸਮਝਣ ਦੀ ਲੋੜ ਹੈ। ਗੁਰੂ ਸਾਹਿਬਾਂ ਨੂੰ ਕੋਈ ਮਜਬੂਰੀ ਵਸ ਹੋ ਕੇ ਇਹ ਸਾਰਾ ਕੁਝ ਨਹੀਂ ਕਰਨਾ ਪਿਆ। ਇਹ ਤਾਂ ਗੁਰੂ ਸਾਹਿਬਾਂ ਦੀ ਆਪਣੀ ਰਜ਼ਾ ਸੀ। ਕੌਣ ਜੰਮਿਆ ਸੀ ਜੋ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੰਦਾ? ਕੌਣ ਜੰਮਿਆ ਸੀ ਜਿਹੜਾ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰਾਂ ਨੂੰ ਸ਼ਹੀਦ ਕਰ ਦਿੰਦਾ? ਕੌਣ ਜੰਮਿਆ ਸੀ ਜੋ ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟ ਦਿੰਦਾ? ਇਹ ਸਾਰਾ ਕੁਝ ਗੁਰੂ ਸਾਹਿਬਾਂ ਨੇ ਸਿੱਖਾਂ ਨੂੰ ਸੇਧ ਦੇਣ ਵਾਸਤੇ ਪੂਰਨੇ ਪਾ ਕੇ ਆਪ ਕਰਕੇ ਦਿਖਾਇਆ, ਤਾਂ ਜੋ ਆਉਣ ਵਾਲੇ ਸਿੱਖ ਕਿਸੇ ਵੀ ਮੈਦਾਨ ਵਿੱਚ ਪਿੱਠ ਦਿਖਾ ਕੇ ਮੈਦਾਨ ਛੱਡ ਕੇ ਨਾ ਭੱਜ ਜਾਣ। ਉਹ ਤਕੜੇ ਹੋ ਕੇ ਹਰ ਮੁਸੀਬਤ ਦਾ ਸਾਹਮਣਾ ਕਰਨ। ਸਾਧ ਸੰਗਤ ਜੀ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਸੀ। ਬੀਬੀ ਭਾਨੀ ਜੀ ਇੱਕ ਵਾਰ ਆਪਣੇ ਪਿਤਾ ਗੁਰੂ ਅਮਰਦਾਸ ਜੀ ਦਾ ਇਸ਼ਨਾਨ ਕਰਵਾ ਰਹੇ ਸਨ। ਗੁਰੂ ਅਮਰਦਾਸ ਜੀ ਲੱਕੜੀ ਦੀ ਚੌਂਕੀ ਦੇ ਉੱਪਰ ਬੈਠੇ ਸਨ। ਚੌਂਕੀ ਦਾ ਇੱਕ ਪਾਵਾ ਪਾਣੀ ਨਾਲ ਗਿੱਲਾ ਹੋਣ ਕਰਕੇ ਗਲ ਚੁੱਕਿਆ ਸੀ। ਜਦੋਂ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦਾ ਇਸ਼ਨਾਨ ਕਰਵਾ ਰਹੇ ਸਨ ਤਾਂ ਉਹ ਪਾਵਾ ਟੁੱਟ ਗਿਆ। ਬੀਬੀ ਭਾਨੀ ਜੀ ਨੇ ਬਹੁਤ ਤੇਜ਼ੀ ਨਾਲ ਉਸ ਪਾਵੇ ਦੇ ਥੱਲੇ ਆਪਣਾ ਪੈਰ ਕਰ ਦਿੱਤਾ, ਤਾਂ ਜੋ ਕਿਤੇ ਗੁਰੂ ਜੀ ਇਸ਼ਨਾਨ ਕਰਦੇ ਹੋਏ ਹਿਚਕੋਲਾ ਖਾ ਕੇ ਇੱਕ ਪਾਸੇ ਨੂੰ ਨਾ ਡਿੱਗ ਪੈਣ। ਬੀਬੀ ਭਾਨੀ ਜੀ ਦੇ ਵਿੱਚ ਬਹੁਤ ਸਹਿਣ ਸ਼ਕਤੀ ਸੀ, ਕਿਉਂਕਿ ਉਹ ਬਹੁਤ ਨਾਮ ਜਪਦੇ ਸਨ ਤੇ ਆਪਣੇ ਪਿਤਾ ਜੀ ਨੂੰ ਗੁਰੂ ਜਾਣ ਕੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਸਨ। ਬੀਬੀ ਭਾਨੀ ਜੀ ਦੇ ਪੈਰ ਵਿੱਚ ਚੌਂਕੀ ਦੇ ਪਾਵੇ ਦੀ ਕਿੱਲ ਖੁੱਭ ਗਈ ਤੇ ਖੂਨ ਨਿਕਲਣ ਲੱਗ ਪਿਆ। ਬੀਬੀ ਭਾਨੀ ਜੀ ਨੇ ਚੀਕਾਂ ਨਹੀਂ ਮਾਰੀਆਂ ਕਿ ਪਿਤਾ ਜੀ ਫਟਾਫਟ ਉੱਠੋ, ਮੇਰੇ ਪੈਰ ਵਿੱਚ ਚੌਂਕੀ ਦੀ ਕਿੱਲ ਖੁੱਭ ਗਈ ਹੈ ਤੇ ਬਹੁਤ ਦਰਦ ਹੋ ਰਿਹਾ ਹੈ, ਨਾਲੇ ਖੂਨ ਨਿਕਲ ਰਿਹਾ ਹੈ, ਚੌਂਕੀ ਦਾ ਪਾਵਾ ਟੁੱਟ ਗਿਆ ਹੈ, ਫਟਾਫਟ ਚੌਂਕੀ ਨੂੰ ਚੱਕੋ, ਮੇਰੇ ਪੈਰ ਵਿੱਚੋਂ ਕਿੱਲ ਕੱਢੋ। ਬੀਬੀ ਭਾਨੀ ਜੀ ਨੇ ਮੂੰਹ ਵਿੱਚੋਂ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਹੁਣ ਜੇ ਕਿਸੇ ਆਮ ਬੰਦੇ ਦੇ ਨਾਲ ਇਸ ਤਰ੍ਹਾਂ ਹੋ ਜਾਵੇ ਤਾਂ ਉਹ ਰੌਲਾ ਪਾ ਕੇ ਸਾਰਾ ਮੁਹੱਲਾ ਇਕੱਠਾ ਕਰ ਲੈਂਦਾ ਹੈ ਕਿ ਮੇਰੇ ਪੈਰ ਵਿੱਚ ਕਿੱਲ ਵੜ ਗਈ, ਮੇਰੇ ਬਹੁਤ ਦਰਦ ਹੋ ਰਿਹਾ ਹੈ। ਆਪਾਂ ਸਾਰੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਜੇ ਕਿਤੇ ਆਪਣੇ ਥੋੜ੍ਹੀ ਜਿਹੀ ਚੁੰਡੀ ਵੀ ਵੱਢੀ ਜਾਵੇ ਤਾਂ ਆਪਾਂ ਨੂੰ ਬਹੁਤ ਦੁੱਖ ਲੱਗਦਾ ਹੈ ਤੇ ਮੱਲੋ ਮੱਲੀ ਆਪਣੇ ਮੂੰਹ ਵਿੱਚੋਂ ਕੁਝ ਨਾ ਕੁਝ ਆਪਾਂ ਬੋਲਦੇ ਹਾਂ। ਹੁਣ ਜਰਾ ਸੋਚ ਕੇ ਦੇਖੋ ਕਿ ਗੁਰੂ ਸਾਹਿਬ ਤੇ ਉਹਨਾਂ ਦੀ ਪੁੱਤਰੀ ਵਿੱਚ ਸ਼ਕਤੀ ਸੀ ਜਾਂ ਨਹੀਂ, ਜਿਸ ਨਾਲ ਉਹਨਾਂ ਨੇ ਇਹ ਸਾਰਾ ਕੁਝ ਸਹਿ ਲਿਆ। ਬੀਬੀ ਭਾਨੀ ਜੀ ਚੌਂਕੀ ਦੇ ਥੱਲੇ ਆਪਣਾ ਪੈਰ ਦੇ ਕੇ ਉਵੇਂ ਹੀ ਗੁਰੂ ਸਾਹਿਬ ਜੀ ਦਾ ਇਸ਼ਨਾਨ ਕਰਵਾਉਂਦੇ ਰਹੇ।
ਗੁਰੂ ਅਮਰਦਾਸ ਜੀ ਤਾਂ ਜਾਣੀ ਜਾਣ ਸਨ, ਉਹਨਾਂ ਦਾ ਹੀ ਇਹ ਪਰਚਾ ਸੀ। ਗੁਰੂ ਸਾਹਿਬ ਜੀ ਦੇ ਹੁਕਮ ਤੋਂ ਬਿਨਾਂ ਚੌਂਕੀ ਦੇ ਪਾਵੇ ਦੀ ਕੀ ਮਜਾਲ ਸੀ ਕਿ ਉਹ ਟੁੱਟ ਜਾਂਦਾ। ਸਾਧ ਸੰਗਤ ਜੀ, ਇਸ ਗੱਲ ਨੂੰ ਆਪਣੇ ਦਿਲ ਤੇ ਲਿਖ ਲਵੋ। ਜਿਹੜਾ ਵੀ ਬੰਦਾ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਜਦੋਂ ਉਸਦੇ ਸੇਵਾ ਸਿਮਰਨ ਨੂੰ ਭਾਗ ਲੱਗਣਾ ਹੁੰਦਾ ਹੈ ਤਾਂ ਇਸ ਤਰ੍ਹਾਂ ਦਾ ਕੋਈ ਨਾ ਕੋਈ ਪਰਚਾ ਜ਼ਰੂਰ ਪੈਂਦਾ ਹੈ। ਜਿਹੜਾ ਬੰਦਾ ਇਸ ਪਰਚੇ ਵਿੱਚੋਂ ਪਾਸ ਹੋ ਜਾਂਦਾ ਹੈ, ਉਸ ਨੂੰ ਹੀ ਮੂੰਹੋਂ ਮੰਗੀਆਂ ਦਾਤਾਂ ਮਿਲਦੀਆਂ ਹਨ। ਪਰ ਜਿਹੜਾ ਬੰਦਾ ਪਰਚਾ ਪੈਣ ਤੇ ਘਬਰਾ ਕੇ ਸੇਵਾ ਸਿਮਰਨ ਕਰਨਾ ਛੱਡ ਦਿੰਦਾ ਹੈ, ਉਹ ਫੇਲ ਹੋ ਜਾਂਦਾ ਹੈ। ਪਰ ਪੂਰੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਇਹ ਬਚਨ ਕਰਿਆ ਕਰਦੇ ਸਨ ਕਿ ਬੰਦਾ ਉਸ ਪਰਮਾਤਮਾ ਦੇ ਪਰਚੇ ਵਿੱਚੋਂ ਆਪ ਕਦੇ ਵੀ ਪਾਸ ਨਹੀਂ ਹੋ ਸਕਦਾ। ਬੰਦੇ ਨੂੰ ਹਰ ਰੋਜ਼ ਦੋਨੋਂ ਟਾਈਮ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਪਰਚੇ ਵਿੱਚੋਂ ਪਾਸ ਨਹੀਂ ਹੋ ਸਕਦਾ। ਜੇ ਤੂੰ ਮੇਰੀ ਬਾਂਹ ਫੜ ਕੇ ਮੈਨੂੰ ਪਰਚੇ ਵਿੱਚੋਂ ਕੱਢੇਂ, ਭਾਵ ਪਾਸ ਕਰੇਂ, ਤਾਂ ਹੀ ਮੈਂ ਪਰਚੇ ਵਿੱਚੋਂ ਪਾਸ ਹੋ ਸਕਦਾ ਹਾਂ। ਮੇਰੇ ਵਿੱਚ ਕੋਈ ਪਾਵਰ ਨਹੀਂ ਹੈ ਕਿ ਮੈਂ ਆਪ ਤੇਰੇ ਪਰਚੇ ਵਿੱਚੋਂ ਪਾਸ ਹੋ ਜਾਵਾਂ। ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਕਿਹਾ ਕਿ ਪੁੱਤਰੀ ਭਾਨੀ, ਆਹ ਪਾਣੀ ਦੇ ਵਿੱਚ ਖੂਨ ਜਾ ਰਿਹਾ ਹੈ, ਦੇਖ ਕਿਤੇ ਮੇਰੇ ਬੁੱਢੇ ਸਰੀਰ ਤੇ ਕੋਈ ਝਰੀਟ ਤਾਂ ਨਹੀਂ ਵੱਜੀ। ਗੁਰੂ ਅਮਰਦਾਸ ਜੀ 60 ਸਾਲ ਦੀ ਉਮਰ ਵਿੱਚ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਲੱਗੇ ਸਨ, ਭਾਵ ਦੂਸਰੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਲੱਗੇ ਸਨ। 12 ਸਾਲ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਗਾਗਰ ਢੋਣ ਦੀ ਸੇਵਾ ਕੀਤੀ। ਫੇਰ 72 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਮਿਲੀ। ਤੀਸਰੇ ਪਾਤਸ਼ਾਹ ਜੀ ਨੇ ਇਹ ਵੀ ਇੱਕ ਨਵਾਂ ਹੀ ਪੂਰਨਾ ਪਾ ਕੇ ਦਿਖਾਇਆ ਕਿ 60 ਸਾਲ ਦੀ ਉਮਰ ਤੋਂ ਬਾਅਦ ਵੀ ਬੰਦਾ ਹਿੰਮਤ ਨਾ ਹਾਰੇ ਤੇ ਸੇਵਾ ਸਿਮਰਨ ਭਗਤੀ ਕਰੇ। 72 ਸਾਲ ਦੀ ਉਮਰ ਵਿੱਚ ਵੀ ਇਹੋ ਜਿਹੀ ਕਿਰਪਾ ਹੋ ਜਾਂਦੀ ਹੈ।
ਕਈ 60 ਸਾਲ ਦੀ ਉਮਰ ਤੋਂ ਬਾਅਦ ਇਹ ਕਹਿਣ ਲੱਗ ਜਾਂਦੇ ਹਨ ਕਿ ਹੁਣ ਤਾਂ ਉਮਰ ਬੀਤ ਗਈ ਹੈ, ਹੁਣ ਤਾਂ ਅੱਗੇ ਜਾ ਕੇ ਹੀ ਸੇਵਾ ਸਿਮਰਨ ਕਰਾਂਗੇ। ਬੀਬੀ ਭਾਨੀ ਜੀ ਨੇ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਪਿਤਾ ਜੀ, ਤੁਹਾਡੇ ਸਰੀਰ ਤੇ ਤਾਂ ਕੋਈ ਝਰੀਟ ਨਹੀਂ ਲੱਗੀ ਹੋਈ। ਗੁਰੂ ਜੀ ਨੇ ਕਿਹਾ ਕਿ ਫੇਰ ਇਹ ਪਾਣੀ ਵਿੱਚ ਖੂਨ ਕਿਉਂ ਜਾ ਰਿਹਾ ਹੈ? ਬੀਬੀ ਭਾਨੀ ਜੀ ਨੇ ਗੁਰੂ ਸਾਹਿਬ ਦੇ ਦੋ ਵਾਰ ਪੁੱਛਣ ਤੇ ਗੱਲ ਨੂੰ ਟਾਲ ਦਿੱਤਾ। ਤੀਸਰੀ ਵਾਰ ਗੁਰੂ ਜੀ ਨੇ ਫੇਰ ਪੁੱਛਿਆ ਕਿ ਪੁੱਤਰੀ, ਇਹ ਖੂਨ ਕਿੱਥੋਂ ਆ ਰਿਹਾ ਹੈ? ਫੇਰ ਬੀਬੀ ਭਾਨੀ ਜੀ ਨੇ ਦੱਸਿਆ ਕਿ ਪਿਤਾ ਜੀ, ਚੌਂਕੀ ਦਾ ਪਾਵਾ ਟੁੱਟ ਗਿਆ ਸੀ, ਤੁਸੀਂ ਕਿਤੇ ਹਿਚਕੋਲਾ ਖਾ ਕੇ ਡਿੱਗ ਨਾ ਪਵੋ, ਇਸ ਕਰਕੇ ਪਾਵੇ ਦੀ ਥਾਂ ਮੈਂ ਆਪਣਾ ਪੈਰ ਟਿਕਾਇਆ ਹੋਇਆ ਹੈ। ਪਾਵੇ ਦੀ ਕਿੱਲ ਮੇਰੇ ਪੈਰ ਵਿੱਚ ਖੁੱਭ ਗਈ ਹੈ, ਜਿਸ ਕਰਕੇ ਪੈਰ ਵਿੱਚੋਂ ਖੂਨ ਨਿਕਲ ਰਿਹਾ ਹੈ। ਇਹ ਸੁਣ ਕੇ ਗੁਰੂ ਅਮਰਦਾਸ ਜੀ ਫਟਾਫਟ ਚੌਂਕੀ ਤੋਂ ਉੱਠੇ ਤੇ ਬੀਬੀ ਭਾਨੀ ਜੀ ਦੇ ਪੈਰ ਤੋਂ ਚੌਂਕੀ ਨੂੰ ਚੁੱਕਿਆ ਤੇ ਪੈਰ ਵਿੱਚੋਂ ਖੁੱਭੀ ਕਿੱਲ ਨੂੰ ਕੱਢਿਆ। ਇੰਨੇ ਪ੍ਰੇਮ ਤੇ ਸਿਦਕ ਦੀ ਸੇਵਾ ਨੂੰ ਦੇਖ ਕੇ ਗੁਰੂ ਅਮਰਦਾਸ ਜੀ ਦੇ ਨੇਤਰਾਂ ਵਿੱਚ ਜਲ ਆ ਗਿਆ। ਗੁਰੂ ਜੀ ਨੇ bachan ਕੀਤਾ ਕਿ ਪੁੱਤਰੀ ਭਾਨੀ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੂੰ ਮੰਗ ਲੈ ਜੋ ਮੰਗਣਾ ਹੈ। ਬੀਬੀ ਭਾਨੀ ਜੀ ਨੇ ਮੰਗ ਮੰਗੀ ਕਿ ਪਿਤਾ ਜੀ, ਘਰ ਦੀ ਗੱਦੀ ਅੱਗੇ ਨੂੰ ਘਰ ਵਿੱਚ ਹੀ ਰਹੇ। ਇਹ ਮੰਗ ਸੁਣ ਕੇ ਤੀਸਰੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਪੁੱਤਰੀ, ਤੂੰ ਵਹਿੰਦੇ ਹੋਏ ਦਰਿਆ ਤੇ ਬੰਨ੍ਹ ਲਾ ਦਿੱਤਾ ਹੈ। ਇਹ ਗੱਦੀ ਤਾਂ ਸੇਵਕ ਦੀ ਹੈ, ਜਿਹੜਾ ਸੇਵਾ ਕਰਦਾ ਹੈ ਉਸ ਨੂੰ ਹੀ ਇਹ ਗੱਦੀ ਮਿਲਦੀ ਹੈ। ਪਰ ਅਸੀਂ ਤੇਰੀ ਸੇਵਾ ਤੇ ਬਹੁਤ ਪ੍ਰਸੰਨ ਹਾਂ, ਤੇਰੀ ਅਸੀਂ ਇਹ ਮੰਗ ਵੀ ਪੂਰੀ ਕਰਾਂਗੇ। ਘਰ ਦੀ ਗੱਦੀ ਘਰੇ ਹੀ ਰਹੇਗੀ, ਪਰ ਇਹ ਗੱਦੀ ਸੇਵਕ ਨੂੰ ਮਿਲੇਗੀ, ਨਾਲੇ ਭਾਣਾ ਮੰਨਣਾ ਪਵੇਗਾ। ਬੀਬੀ ਭਾਨੀ ਜੀ ਨੂੰ ਗੁਰੂ ਅਮਰਦਾਸ ਜੀ ਨੇ ਅੱਗੇ ਆਉਣ ਵਾਲਾ ਸਾਰਾ ਸਮਾਂ ਦੱਸ ਦਿੱਤਾ ਕਿ ਇਹ ਸਾਰਾ ਕੁਝ ਹੋਵੇਗਾ। ਬੀਬੀ ਭਾਨੀ ਜੀ ਨੇ ਕਿਹਾ ਕਿ ਪਿਤਾ ਜੀ, ਤੁਸੀਂ ਮੇਰਾ ਨਾਮ ਹੀ ਭਾਨੀ ਰੱਖਿਆ ਹੈ।
ਜਿਸ ਦਾ ਅਰਥ ਹੀ ਭਾਣਾ ਮੰਨਣਾ ਹੈ। ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ। ਗੁਰੂ ਰਾਮਦਾਸ ਜੀ ਨੇ ਜਵਾਈ ਬਣ ਕੇ ਵੀ ਤੀਸਰੇ ਪਾਤਸ਼ਾਹ ਜੀ ਦੀ ਅਥਾਹ ਸੇਵਾ ਕੀਤੀ ਤੇ ਹੁਕਮ ਮੰਨਿਆ। ਬੀਬੀ ਭਾਨੀ ਜੀ ਦੇ ਤਿੰਨ ਪੁੱਤਰਾਂ ਨੇ ਜਨਮ ਲਿਆ। ਸਭ ਤੋਂ ਵੱਡਾ ਪ੍ਰਿਥੀ ਚੰਦ ਸੀ, ਉਸ ਤੋਂ ਬਾਅਦ ਮਹਾਦੇਵ ਸੀ, ਸਭ ਤੋਂ ਛੋਟੇ ਗੁਰੂ ਅਰਜਨ ਦੇਵ ਜੀ ਸਨ। ਇੱਕ ਵਾਰ ਗੋਇੰਦਵਾਲ ਸਾਹਿਬ ਤੀਸਰੇ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਸੀ। ਬੀਬੀ ਭਾਨੀ ਜੀ ਆਪਣੇ ਤਿੰਨਾਂ ਪੁੱਤਰਾਂ ਨੂੰ ਨਾਲ ਲੈ ਕੇ ਗੁਰੂ ਅਮਰਦਾਸ ਜੀ ਦੇ ਦੀਵਾਨ ਵਿੱਚ ਮੱਥਾ ਟੇਕਣ ਆਏ। ਉਸ ਸਮੇਂ ਗੁਰੂ ਅਰਜਨ ਦੇਵ ਜੀ ਤਕਰੀਬਨ ਸਾਲ ਡੇਢ ਸਾਲ ਦੇ ਸਨ। ਬੀਬੀ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਗੋਦੀ ਵਿੱਚ ਚੁੱਕਿਆ ਹੋਇਆ ਸੀ। ਜਦੋਂ ਬੀਬੀ ਭਾਨੀ ਜੀ ਮੱਥਾ ਟੇਕਣ ਲੱਗੇ ਤਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਗੋਦ ਵਿੱਚੋਂ ਥੱਲੇ ਉਤਾਰ ਦਿੱਤਾ। ਬੀਬੀ ਭਾਨੀ ਜੀ ਦੇ ਨਾਲ ਪ੍ਰਿਥੀ ਚੰਦ ਤੇ ਮਹਾਦੇਵ ਵੀ ਸਨ। ਬੀਬੀ ਭਾਨੀ ਜੀ ਨੇਤਰ ਬੰਦ ਕਰਕੇ ਅਰਦਾਸ ਬੇਨਤੀ ਕਰਨ ਲੱਗ ਪਏ। ਇੰਨੇ ਨੂੰ ਗੁਰੂ ਅਰਜਨ ਦੇਵ ਜੀ ਰੁੜਦੇ ਰੁੜਦੇ ਆਪਣੇ ਨਾਨਾ ਗੁਰੂ ਤੀਸਰੇ ਪਾਤਸ਼ਾਹ ਜੀ ਦੇ ਮੰਜੇ ਕੋਲ ਪਹੁੰਚ ਗਏ। ਗੁਰੂ ਅਰਜਨ ਦੇਵ ਜੀ ਮੰਜੇ ਨੂੰ ਪਕੜ ਕੇ ਖੜੇ ਹੋ ਗਏ। ਤੀਸਰੇ ਪਾਤਸ਼ਾਹ ਜੀ ਨੇ ਨੇਤਰ ਖੋਲ੍ਹੇ ਤੇ bachan ਕੀਤਾ ਕਿ ਭਾਈ ਫੜੋ, ਇਹ ਕਿਸ ਦਾ ਬੱਚਾ ਹੈ? ਕੋਲ ਹੀ ਬਾਬਾ ਬੁੱਢਾ ਜੀ ਖੜੇ ਸਨ। ਉਹਨਾਂ ਨੇ ਕਿਹਾ ਕਿ ਪਾਤਸ਼ਾਹ, ਇਹ ਬੱਚਾ ਆਪ ਜੀ ਦਾ ਦੋਹਿਤਾ ਹੈ। ਇਹ ਸੁਣ ਕੇ ਤੀਸਰੇ ਪਾਤਸ਼ਾਹ ਜੀ ਨੇ ਆਪਣਾ ਸੱਜਾ ਮਾਲਾ ਵਾਲਾ ਹੱਥ ਗੁਰੂ ਅਰਜਨ ਦੇਵ ਜੀ ਦੇ ਸਿਰ ਉੱਪਰ ਰੱਖ ਕੇ bachan ਕੀਤਾ, ਦੋਹਿਤਾ ਬਾਣੀ ਦਾ ਬੋਹਿਤਾ। ਤੀਸਰੇ ਪਾਤਸ਼ਾਹ ਜੀ ਨੇ ਪਹਿਲਾਂ ਹੀ ਮੋਹਰ ਲਗਾ ਦਿੱਤੀ ਕਿ ਇਹ ਬਹੁਤ ਬਾਣੀ ਉਚਾਰਨ ਕਰੇਗਾ। ਬੀਬੀ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਪਕੜਿਆ, ਪਰ ਗੁਰੂ ਅਰਜਨ ਦੇਵ ਜੀ ਨੇ ਬੜੀ ਜ਼ੋਰ ਨਾਲ ਮੰਜੇ ਦੀ ਬਾਹੀ ਨੂੰ ਪਕੜਿਆ ਹੋਇਆ ਸੀ। ਬੀਬੀ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬੱਖੀਆਂ ਤੋਂ ਪਕੜ ਕੇ ਖਿੱਚਿਆ, ਪਰ ਛੋਟੇ ਜਿਹੇ ਗੁਰੂ ਅਰਜਨ ਦੇਵ ਜੀ ਮੰਜੇ ਦੀ ਬਾਹੀ ਨੂੰ ਛੱਡ ਨਹੀਂ ਰਹੇ ਸਨ।
ਤੇ ਆਪਣਾ ਛੋਟਾ ਜਿਹਾ ਚਰਨ ਵੀ ਮੰਜੇ ਉੱਪਰ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਵੇਂ ਅਕਸਰ ਛੋਟੇ ਬੱਚੇ ਕਰਦੇ ਹਨ। ਪਰ ਇਹ ਤਾਂ ਨਿਰੰਕਾਰ ਦਾ ਖੇਲ ਸੀ। ਤੀਸਰੇ ਪਾਤਸ਼ਾਹ ਜੀ ਇਹ ਦੇਖ ਕੇ ਬੜਾ ਮੁਸਕਰਾਏ ਤੇ ਫਰਮਾਇਆ ਕਿ ਬਾਬਾ ਬੁੱਢਾ ਜੀ, ਇਹ ਗੱਦੀ ਭਾਲਦਾ ਹੈ। ਤੀਸਰੇ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਦੇ ਸਿਰ ਉੱਪਰ ਫੇਰ ਹੱਥ ਰੱਖ ਕੇ ਬਚਨ ਕੀਤਾ ਕਿ ਕਾਹਲੀ ਨਾ ਕਰ, ਪਹਿਲਾਂ ਗੱਦੀ ਤੇਰੇ ਪਿਤਾ ਨੂੰ ਮਿਲੇਗੀ, ਫੇਰ ਉਸ ਤੋਂ ਬਾਅਦ ਗੱਦੀ ਤੈਨੂੰ ਮਿਲੇਗੀ। ਤੀਸਰੇ ਪਾਤਸ਼ਾਹ ਜੀ ਨੇ ਪਹਿਲਾਂ ਹੀ ਬਚਨ ਕਰ ਦਿੱਤਾ, ਜਿਸ ਦੀ ਪਿਛਲੇ ਯੁੱਗਾਂ ਦੀ ਕਮਾਈ ਹੁੰਦੀ ਹੈ, ਉਸ ਉੱਪਰ ਪਹਿਲਾਂ ਹੀ ਮੋਹਰਾਂ ਲੱਗ ਜਾਂਦੀਆਂ ਹਨ। ਫੇਰ ਉਸੇ ਤਰ੍ਹਾਂ ਹੋਇਆ। ਤੀਸਰੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਦੀ ਸੇਵਾ ਤੇ ਬਹੁਤ ਪ੍ਰਸੰਨ ਹੋਏ। ਤੀਸਰੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਵਿੱਚੋਂ ਕਿਸੇ ਨੂੰ ਗੁਰਗੱਦੀ ਨਹੀਂ ਦਿੱਤੀ। ਗੁਰੂ ਰਾਮਦਾਸ ਜੀ ਨੇ ਸੇਵਕ ਬਣ ਕੇ ਸੇਵਾ ਕੀਤੀ ਤੇ ਹੁਕਮ ਮੰਨਿਆ, ਜਿਸ ਕਰਕੇ ਤੀਸਰੇ ਪਾਤਸ਼ਾਹ ਜੀ ਨੇ ਗੁਰਗੱਦੀ ਗੁਰੂ ਰਾਮਦਾਸ ਜੀ ਨੂੰ ਬਖਸ਼ ਦਿੱਤੀ। ਫੇਰ ਗੁਰੂ ਰਾਮਦਾਸ ਜੀ ਦੇ ਤਿੰਨਾਂ ਪੁੱਤਰਾਂ ਵਿੱਚੋਂ ਸੇਵਾ ਤਾਂ ਪ੍ਰਿਥੀ ਚੰਦ ਨੇ ਸਭ ਤੋਂ ਜ਼ਿਆਦਾ ਕੀਤੀ, ਪਰ ਹੁਕਮ ਨਾ ਮੰਨਿਆ। ਪ੍ਰਿਥੀ ਚੰਦ ਬੇਫਿਕਰ ਸੀ ਕਿ ਗੁਰਗੱਦੀ ਤਾਂ ਉਸ ਨੂੰ ਹੀ ਮਿਲਣੀ ਹੈ, ਪਰ ਗੁਰੂ ਰਾਮਦਾਸ ਜੀ ਦੀ ਸੇਵਾ ਤੇ ਹੁਕਮ ਗੁਰੂ ਅਰਜਨ ਦੇਵ ਜੀ ਨੇ ਮੰਨਿਆ ਤੇ ਗੁਰਗੱਦੀ ਦੇ ਮਾਲਕ ਬਣੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਪ੍ਰਿਥੀ ਚੰਦ ਨੇ ਸੇਵਾ ਤਾਂ ਬਹੁਤ ਕੀਤੀ, ਪਰ ਚੁਸਤੀ ਚਲਾਕੀ ਨਾਲ ਕੀਤੀ। ਉਸਨੇ ਆਪਣੇ ਪਿਤਾ ਨੂੰ ਗੁਰੂ ਨਹੀਂ ਸਮਝਿਆ। ਜਦੋਂ ਗੁਰੂ ਰਾਮਦਾਸ ਜੀ ਨੇ ਗੁਰਗੱਦੀ ਗੁਰੂ ਅਰਜਨ ਦੇਵ ਜੀ ਨੂੰ ਬਖਸ਼ ਦਿੱਤੀ, ਤਾਂ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਦੇ ਨਾਲ ਈਰਖਾ ਕਰਨ ਲੱਗ ਪਿਆ। ਸਾਰੀ ਜ਼ਿੰਦਗੀ ਪ੍ਰਿਥੀ ਚੰਦ ਜ਼ੋਰ ਲਗਾਉਂਦਾ ਰਿਹਾ ਕਿ ਗੁਰਗੱਦੀ ਮੈਨੂੰ ਮਿਲ ਜਾਵੇ, ਪਰ ਉਸਦਾ ਇਹ ਸੁਪਨਾ ਕਦੇ ਪੂਰਾ ਨਹੀਂ ਹੋਇਆ। ਗੁਰੂ ਸਾਹਿਬਾਂ ਦੀ ਬਾਣੀ ਤਿੰਨ ਕਾਲ ਸੱਤ ਹੈ। ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹ। ਜੇ ਕੋਈ ਬੰਦਾ ਸੋਚੇ ਕਿ ਮੈਂ ਰੱਬ ਤੋਂ ਜ਼ਬਰਦਸਤੀ ਚੁਸਤੀ ਚਲਾਕੀ ਨਾਲ ਅੜ ਕੇ ਦਾਤ ਲੈ ਲਵਾਂਗਾ, ਤਾਂ ਇਹ ਕਦੇ ਵੀ ਨਹੀਂ ਹੋਇਆ। ਇੱਥੇ ਤੱਕ ਕਿ ਗੁਰੂ ਸਾਹਿਬਾਂ ਦਾ ਪੁੱਤਰ ਹੁੰਦੇ ਹੋਏ ਵੀ ਇਸ ਤਰ੍ਹਾਂ ਨਹੀਂ ਹੋਇਆ। ਇਹ ਸਾਰੇ ਪੂਰਨੇ ਗੁਰੂ ਸਾਹਿਬਾਂ ਨੇ ਇਸ ਲਈ ਪਾ ਕੇ ਦਿਖਾਏ ਤਾਂ ਜੋ ਆਉਣ ਵਾਲੇ ਸਿੱਖ ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ, ਉਹ ਸੇਵਾ ਸਿਮਰਨ ਕਰਨ, ਉਹ ਸੇਵਾ ਸਿਮਰਨ ਕਰਨ ਵਾਲੇ ਭਲੇ ਮਹਾਂਪੁਰਸ਼ਾਂ ਦੇ ਨਾਲ ਈਰਖਾ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।